ਉਹ ਜਣੀਆਂ 12 ਆਇਆ ਕੇ ਮੇਰੇ ਬਰਾਬਰ ਬੈ ਗਈ ਉਹ ਬਹਿ ਕੇ ਆਏ ਬਰਾਬਰ ਦਾ ਮੇਰੇ 40000 ਰੁਪਏ ਇੱਥੇ ਦੇ ਕੇ ਕੱਢ ਕੇ ਤੁਰ ਪਏ ਤੇ ਆਖੀ ਕਿ ਬਿਜਲੀ ਜੇਪ ਚ 20000 ਰੁਪਏ ਬਟੇ ਬਾਹਰ ਭੱਜਣ ਲੱਗੇ ਸੀਗਾ ਜਦੋਂ ਮੈਂ ਫੜ ਲਿਆ ਕਿ ਸੀਗਾ ਤਿੰਨ ਜਣੀਆਂ ਯਾਰੋ ਦੁਨੀਆਂ ਦੇ ਮੈਂ ਬਾਜਵਾਰੀ ਮੈਂ ਕੱਢ ਜੋ ਕੱਢ ਜੋ ਮੇਰੇ ਪੈਸੇ ਲੈ ਕੇ ਚਲੇ ਗਏ ਉਹਨੇ ਦਵਦਾ ਨਾ ਅੱਠ ਤੇ ਗਲੋਂ ਫੜੀਆਂ ਤਾਂ ਉਹਨੇ ਪੈਸੇ ਉੱਥੇ ਛੱਡ ਦਿੱਤੇ ਪੌੜੀਆਂ 'ਚ ਐਸੀ ਬੈਂਕ ਕੋ ਕੜਾਏ ਕੜਾ ਕੇ ਮੈਂ ਇੱਥੇ ਆਈ ਆ ਕੇ ਨਰਮੇ ਤੇ ਐਸੀ ਕੜਾਏ ਮੈਂ ਉੱਥੇ ਫੋਰਸੀ ਤੇ ਬਹਿ ਗਿਆ ਉਹ ਕੁੜੀ ਨੂੰ ਪਿਆ ਐਂਟਰੀ ਕਰਾ ਹਾਂਜੀ ਕੁੜੀ ਐਂਟਰੀ ਕਰਾ ਲਈ ਮੈਂ ਫੋਰਸੀ ਤੇ ਬਹਿ ਗਿਆ ਦੋ ਜਨਾਨੀਆਂ ਬਾਹਰੋਂ ਆ ਜਾਂ ਆ ਕੇ ਮੇਰੇ ਬਰਾਬਰ ਬਹਿ ਗਈਆਂ ਉਹ ਬਹਿ ਕੇ ਆਏ ਬਰਾਬਰ ਤੇ ਮੇਰੇ 40000 ਰੁਪਏ ਅਜ ਤਾਂ ਜੇਬ ਛੋਕ ਲਿਆ ਕੱਢ ਕੇ ਤੁਰ ਪਈਆਂ ਯਾਰੋ ਤੁਰੀਆਂ ਤੇ ਮੈਂ ਬਾਜਵਾਰੀ ਮੈਂ ਕਹੇ ਕਰਜੋ ਕਰਜੋ ਮੇਰੇ ਪੈਸੇ ਲੈ ਕੇ ਚਲੀਆਂ ਉਹ ਭਾਜੀ ਉਹ ਰਫ ਲਾਲਾ ਜਿਹੜਾ ਉਹਨੇ ਕਹਿੰਦਾ ਮੈਂ ਨਾ ਜਿਹੜਾ ਸਾੜਿਆ ਹਾਂਜੀ ਉਹਨੇ ਦਵਦਾ ਨਾ ਅੱਠ ਤੇ ਗਲੋਂ ਫੜੀਆਂ ਤਾਂ ਉਹਨੇ ਪੈਸੇ ਉੱਥੇ ਛੱਡ ਦਿੱਤੇ ਪੌੜੀਆਂ ਚ ਆਹ ਥੱਲੇ ਜਿਹੜੇ ਪੌੜੇ ਲੱਗੇ ਆ ਇੱਥੇ ਚਾਰ ਉੱਥੇ ਪੈਸੇ ਛੱਡੇ ਛੱਡ ਦਿੱਤੇ ਮੈਂ ਚੱਕ ਲਿਆ ਦਵਦਾ ਤੁਹਾਡੇ ਪੈਸੇ ਤੁਹਾਡੇ ਕੋ ਹਾਇ ਨੇ ਲੱਲੇ ਲੱਲੇ ਭਾਜੀ ਹੁਣ ਕੋਲ ਬੈਠੇ ਆਹ ਬੈਠੇ ਕੀ ਫੜ ਲੈਂਗੇ ਉਹਦੇ ਅੰਦਰ ਬੈਠੇ ਆ ਅਜੇ ਪੁਲਸਾਰੇ ਆ ਗਏ ਮੌਕੇ ਤੇ ਹਾਂ ਪੁਲਸਾਰੇ ਬਾਅਦ ਚ ਸੱਦੇ ਆ ਪਹਿਲਾਂ ਉੱਥੇ ਫੜੀਆਂ ਸੀ ਅਸੀਂ ਹਰ ਇੱਕ ਘੇੜ ਲਿਆ ਬੈਂਕ ਵਾਲੇ ਸਾਰੇ ਪੈਸੇ ਨੇ ਦੋ ਜਾਣੀਆਂ ਦੋ ਜਾਣੇ ਕੀ ਮੰਨ ਕਰਦੇ ਹਾਂ ਕੀ ਮੰਨ ਕਰਦੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਹਾਂਜੀ ਕਾਰਵਾਈ ਤਾਂ ਹੋਣੀ ਚਾਹੀਦੀ ਜਿਹੜੇ ਬੈਂਕ ਤੋਂ ਲੈ ਕੇ ਤੁਰ ਪਈਆਂ ਪੈਸੇ ਹੋਰ ਨਹੀਂ ਚਾਹੀਦੀ ਕਿੰਨੇ ਪੈਸੇ ਸੀ 40000 ਰੁਪਏ ਕਰਤੋਂ ਕੀ ਨਾਮ ਹੈ ਤੁਹਾਡਾ ਤੇ ਤੁਸੀਂ ਇੱਥੇ ਦੋ ਲੇਡੀਜ਼ ਕਬੂ ਕੀਤੀਆਂ ਬੈਂਕ ਚ ਆਈਆਂ ਸੀ ਕੀ ਨਾਮ ਤੁਹਾਡਾ ਹਾਂਜੀ ਮੇਰਾ ਨਾਮ ਜਸਪਾਲ ਸਿੰਘ ਆ ਜੀ ਬੈਥ ਸਭ ਦੀ ਗੱਲ ਸੀਗਾ ਠੀਕ ਹੈ ਜੀ ਤੇ ਦੇਖੋ ਸਾਢੇ 12:30 ਵਜੇ ਅੰਦਰ ਬੜੀਆਂ ਇਹ ਤੇ ਆ ਕੇ ਇੱਕ ਬਜ਼ੁਰਗ ਦੀ ਜਿਪ ਚੋਂ 40000 ਰੁਪਏ ਫੜ ਕੇ ਬਾਹਰ ਭੱਜਣ ਲੱਗੇ ਸੀਗਾ ਜਦੋਂ ਮੈਂ ਫੜ ਲਈ ਉਹਕੇ ਉਹ ਕਿੰਨੀਆਂ ਸੀਗੀਆਂ ਕਿ ਸੀਗੀਆਂ ਤਿੰਨ ਜਣੀਆਂ ਓਕੇ ਇਕ ਤਾਂ ਬਾਹਰ ਬੈਠੀ ਸੀ ਦੋ ਅੰਦਰ ਆ ਕੇ ਬੈ ਗਈਆਂ ਓਕੇ ਤੇ ਦੋਨੀਆਂ ਫਲੇਸੇ ਭੱਜਦੇ ਸੀਗੇ ਕੀ ਹੁਣ ਫੜ ਲੈਂਗੇ ਨਹੀਂ ਆਹ ਫੜ ਲਿਆ ਪੈਸੇ ਜਿਹੜੇ ਸੀਗੇ ਪੈਸੇ ਦੇ ਦਿੱਤੇ ਆ ਅਸ਼ਾਸ਼ਨ ਆ ਗਿਆ ਮੌਕੇ ਤੇ ਹਾਂਜੀ ਹਾਂਜੀ ਪਹੁੰਚ ਗਏ ਸੀਗੇ ਹਾਂ ਕੌਣ ਹਾਂਜੀ ਐਸ ਐਚ ਓ ਸਾਹਿਬ ਇੱਕ ਬੈਂਕ ਦੇ ਵਿੱਚ ਦੋ ਜਿਹੜੀ ਸੀ ਨੇ ਪੈਸੇ ਕੋਲ ਸਿਕੜਨ ਦਾ ਮਾਮਲਾ ਸਾਹਮਣੇ ਆਇਆ ਕੀ ਲੱਗਦਾ ਕੀ ਤੁਸੀਂ ਦੇਖਿਆ ਤੇ ਮੌਕੇ ਤੇ ਸਾਨੂੰ ਜੋ ਬੈਂਕ ਮੈਨੇਜਰ ਸਾਹਿਬ ਨੇ ਫੋਨ ਤੇ ਇਨਫੋਰਮੇਸ਼ਨ ਦਿੱਤੀ ਸੀ ਕਿ ਜਿੱਥੇ ਉਹਨਾਂ ਦੇ ਬੈਂਕ ਵਿੱਚ ਚੱਕਰ ਨੇ ਰਾਮ ਵਾਸੀ ਗੰਨਾਪਿੰਡ ਤੇ ਉਹਨਾਂ ਦੀ ਨੌ ਨੀਲਮ ਉਹਨਾਂ 40000 ਰੁਪਿਆ ਕੈਸ਼ ਕਢਵਾਇਆ ਸੀ ਜੋ ਉਹਨਾਂ ਦੀ ਲਾਈਨ ਵਿੱਚ ਹੀ ਖੜੀਆਂ ਦੋ ਲੇਡੀਜ਼ ਨੇ ਉਹਨਾਂ ਦੇ ਜੇਬ ਵਿੱਚੋਂ ਪੈਸੇ ਫੁਰਤੀ ਨਾਲ ਚੋਰਾ ਲਏ ਜਿਸ ਦੇ ਮੌਕੇ ਤੇ ਇਹਨਾਂ ਦੇ ਗਾਰਡ ਨੇ ਬੈਂਕ ਤੋਂ ਬਾਅਦ ਨਿਕਲਦੇ ਉਹਨੂੰ ਕਾਬੂ ਕਰ ਲਿਆ ਜੋ ਇਹਨਾਂ ਦੇ ਨਾਮ ਪਤਾ ਲੱਗਿਆ ਕਿ ਭੋਲੀ ਬਾਈ ਦੇਵਪਾਨੀ ਵਾਈਫ ਆਵਰਗਵੀਰ ਦੇਪਾਨੀ ਵਾਸੀ ਪੁਲਖੇੜੀ ਖੋਣਾ ਬੋੜਾ ਜ਼ਿਲ੍ਹਾ ਰਾਜਗੜ੍ਹ ਐਮਪੀ ਅਤੇ ਇਸ ਦੇ ਨਾਲ ਜੋ ਲੇਡੀ ਆ ਉਹਦਾ ਨਾਮ ਆ ਪੂਜਾ ਵਾਈਫ ਆ ਨੋਜਨ ਵਾਸੀ ਕਰੀਹਾ ਥਾਣਾ ਬੋੜਾ ਜ਼ਿਲ੍ਹਾ ਰਾਜਗੜ੍ਹ ਐਮਪੀ ਜੋ ਅੱਜ ਕੱਲ੍ਹ ਲੁਧਿਆਣਾ ਵਿੱਚ ਰਿਜਿਸਟ੍ਰੇਸ਼ਨ ਨੇੜੇ ਰਹਿ ਰਹੇ ਆ ਜਿਨ੍ਹਾਂ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਔਰ ਇਹਨਾਂ ਦੇ ਕੋਲੋਂ ਜੋ ਕੈਸ਼ ਸੀਗਾ ਉਹ 40000 ਦੀ ਰਿਕਵਰੀ ਹੋ ਚੁੱਕੀ ਆ ਪੁਰਾਣਾ ਰਿਕਾਰਡ ਇਹਨਾਂ ਦਾ ਕਿੰਨਾ ਪੁਰਾਣਾ ਰਿਕਾਰਡ ਵੀ ਇਹਨਾਂ ਦੇ ਖਿਲਾਫ ਦੋ ਦੋ ਮੁਕਦਮੇ ਦਰਜ ਨੇ ਜ਼ਿਲ੍ਹਾ ਲੁਧਿਆਣਾ ਤੇ ਕੰਨਾ ਵਿੱਚ ਹਾਂ ਜੀ ਦੋ ਲੜੀ ਨੇ ਉਹਨਾਂ ਨੇ ਇਹ ਵਾਰ ਦਾਤ ਨੂੰ ਅੰਜਾਮ ਦਿੱਤਾ